ਸੋ ਅੱਜ ਇਹ ਤੀਆਂ ਦਾ ਫੰਕਸ਼ਨ ਮਨਾਇਆ ਜਾ ਰਿਹਾ ਸੀ ਜੀ ਰਵੀ ਸੀਮਾ ਜਾਗੋ ਗਰੁੱਪ ਲੁਧਿਆਣੇ ਵਾਲਿਆਂ ਵੱਲੋਂ। ਛੋਟੀ ਛੋਟੀ ਜੀ ਕੋਸ਼ਿਸ਼ ਸੀਗੀ ਕਿ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਣ ਦੀ।
ਸੌਣ ਮਹੀਨੇ ਪੀਂਘਾਂ ਝੂਟਾ, ਹੱਥ ਅੰਬਰਾਂ ਨੂੰ ਲਾਇਆ, ਸੱਜ ਧੱਜ ਕੁੜੀਆਂ ਨੇ ਅੱਜ ਤੀਆਂ ਗਿੱਧਾ ਪਾਇਆ, ਸੱਜ ਧੱਜ ਕੁੜੀਆਂ ਨੇ।
ਆਉਣ ਵਾਲੀ ਪੰਦਰਾਂ ਅਗਸਤ ਨੂੰ ਵੀ ਹੋ ਰਿਹਾ ਵਾ ਤੀਆਂ ਦਾ ਮੇਲਾ, ਸੰਗੋਵਾਲ ਪਿੰਡ 'ਚ ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਉੱਥੇ ਅਸੀਂ ਪਰਫਾਰਮ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਹੁੰਚੇ ਹੋਏ ਹਾਂ ਸ਼ਿਮਲਾਪੁਰੀ ਦੇ ਵਿੱਚ, ਜਿੱਥੇ ਮੇਲਾ ਤੀਆਂ ਦਾ ਮਨਾਇਆ ਜਾ ਰਿਹਾ ਹੈ। ਇੱਥੇ ਬਹੁਤ ਸਾਰੇ ਅ, ਜਿਹੜੇ ਕਿ ਅ, ਇੱਥੇ ਦੇ ਕੁੜੀਆਂ ਰਹਿਣ ਵਾਲੀਆਂ ਨੇ, ਉਹ ਪਹੁੰਚੀਆਂ ਹੋਈਆਂ ਨੇ। ਇੱਥੇ ਬੇਬੀ ਹਰਮਨ ਤੇ ਜਰਮਨ ਵੀ ਪਹੁੰਚੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੇਲਾ ਤੀਆਂ ਦਾ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਤੁਸੀਂ ਜਿਹੜਾ ਕਿ ਮੇਲਾ ਤੀਆਂ ਦਾ ਮਨਾ ਰਹੇ ਹੋ, ਕੀ ਕਹੋਗੇ ਇਹਦੇ ਬਾਰੇ?
ਅਹ ਪਹਿਲਾਂ ਤਾਂ ਜੀ ਆਇਆਂ ਨੂੰ ਆਖਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਜਿੰਨੇ ਵੀ ਸਾਡੇ ਇਸ ਚੈਨਲ ਤੇ ਫੰਕਸ਼ਨ ਨੂੰ ਲਾਈਵ ਸਾਡੀ ਪਿਆਰੀ ਜੀ ਆਡੀਅੰਸ ਦੇਖ ਰਹੀ ਹੈ। ਸੋ ਅੱਜ ਇਹ ਤੀਆਂ ਦਾ ਫੰਕਸ਼ਨ ਮਨਾਇਆ ਜਾ ਰਿਹਾ ਸੀ ਜੀ ਰਵੀ ਸੀਮਾ ਜਾਗੋ ਗਰੁੱਪ ਲੁਧਿਆਣੇ ਵਾਲਿਆਂ ਵੱਲੋਂ। ਛੋਟੀ ਛੋਟੀ ਜੀ ਕੋਸ਼ਿਸ਼ ਸੀਗੀ ਕਿ ਪੰਜਾਬੀ ਸੱਭਿਆਚਾਰ ਨੂੰ ਜਿੰਦਾ ਰੱਖਣ ਦੀ ਤੇ ਪੰਜਾਬੀ ਮਾਂ ਬੋਲੀ ਨੂੰ ਦੁਬਾਰਾ ਦੁਹਰਾਉਣ ਦੀ, ਕਿਉਂਕਿ ਸਾਡਾ ਪੰਜਾਬੀ ਸੱਭਿਆਚਾਰ ਅਹ, ਗੁ- ਗੁੰਮਦਾ ਜਾ ਰਿਹਾ ਹਨਾ।
ਇੱਕ ਤੁਸੀਂ ਲੋਗੋ ਰੱਖਿਆ ਹੋਇਆ ਹੈ ਮੇਲਾ ਤੀਆਂ ਦਾ, ਜੇ ਧੀਆਂ ਨਹੀਂ ਤੇ ਤੀਆਂ ਨਹੀਂ।
ਜੀ। ਜੀ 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 ਬਿਲਕੁਲ, ਕਿਉਂਕਿ ਧੀਆਂ ਦੇ ਨਾਲ ਮੇਲੇ ਲੱਗਦੇ ਨੇ ਤੇ ਅੱਜ ਕੱਲ ਭਰੂਣ ਹੱਤਿਆ ਬਹੁਤ ਹੁੰਦੀਆਂ ਨੇ ਹਨਾ। ਤੇ ਕਹਿੰਦੇ ਗੁਰੂ ਨਾਨਕ ਨੇ ਦਿੱਤਾ ਜਿਹਨੂੰ ਰੁਤਬਾ ਮਹਾਨ ਹੈ, ਜਿਹਦੀ ਗੋਦੀ ਵਿੱਚ ਪੈਦਾ ਹੋਇਆ ਇਨਸਾਨ ਹੈ, ਜਿਹੜੀ ਸਾਨੂੰ ਸਾਰਿਆਂ ਨੂੰ ਦੁਨੀਆ ਦਿਖਾਉਣ ਵਾਲੀ, ਜਿਹੜੀ ਸਾਨੂੰ ਸਾਰਿਆਂ ਨੂੰ ਦੁਨੀਆ ਦਿਖਾਉਣ ਵਾਲੀ, ਉਹਨੂੰ ਕਿਉਂ ਨਹੀਂ ਹੱਕ ਦੁਨੀਆ ਤੇ ਆਉਣ ਦਾ, ਉਹਨੂੰ ਕਿਉਂ ਨਹੀਂ ਹੱਕ ਦੁਨੀਆ ਤੇ ਆਉਣ ਦਾ। ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ, ਕਿਉਂਕਿ ਧੀਆਂ ਘਰਾਂ ਦੀ ਸ਼ਾਨ ਨੇ। ਜੇ ਧੀਆਂ ਨਹੀਂ ਬਚਾਵਾਂਗੇ ਫਿਰ ਕੱਲ ਨੂੰ ਪੁੱਤ ਕਿੱਥੋਂ ਵਿਆਹਾਂਗੇ?
ਮੈਡਮ, ਦੇਖਿਆ ਜਾਵੇ ਕਿ ਇੱਕ ਜਿਹੜਾ ਤੀਆਂ ਦਾ ਤਿਉਹਾਰ ਹੈ, ਪੂਰੇ ਵਰਲਡ ਵਿੱਚ ਵੀ ਮਨਾਇਆ ਜਾਂਦਾ ਹੈ।
ਜੀ ਜੀ
ਇਹ ਤੀਆਂ ਦਾ ਤਿਉਹਾਰ ਦੇਖਣ ਦਾ ਕਿ ਮਾਡਰਨ ਵੀ ਚੱਲ ਹੋਟਲਾਂ ਵਿੱਚ ਵੀ ਮਨਾਇਆ ਜਾ ਰਿਹਾ ਹੈ।
ਜੀ ਜੀ ਬਿਲਕੁਲ ਸਰ, ਅ, ਵੈਸੇ ਤਾਂ ਅੱਜ ਕੱਲ ਜ਼ਿਆਦਾ ਹੋਟਲਾਂ ਦੇ ਵਿੱਚ, ਪੈਲਸਾਂ ਦੇ ਵਿੱਚ ਰਹਿ ਗਈਆਂ ਧੀਆਂ, ਪਰ ਅ, ਜਿਹੜਾ ਅਸਲੀ ਸੱਭਿਆਚਾਰ ਆ, ਜਿਹੜੀਆਂ ਅਸਲੀ ਧੀਆਂ ਨੇ, ਜਦੋਂ ਮੁੜਕੋ ਮੁੜਕੀ ਹੁੰਦੀਆਂ ਨੇ ਧੀਆਂ, ਜਦੋਂ ਧਰਤੀ ਤੇ ਆਸਮਾਨ ਧੀਆਂ ਦਾ ਸਾਥ ਦਿੰਦਾ, ਜਦੋਂ ਤੀਆਂ ਲੱਗਦੀਆਂ ਨੇ ਤੇ ਉਹੀ ਅਸਲੀ ਤੀਆਂ ਹੁੰਦੀਆਂ ਨੇ। ਤੇ ਇਹੀ ਗੁਜ਼ਾਰਿਸ਼ ਕਰਦੇ ਆਂ ਵੀ ਹੋਟਲਾਂ ਦੇ ਵਿੱਚੋਂ ਨਿਕਲੋ, ਪੈਲਸਾਂ ਦੇ ਵਿੱਚੋਂ ਨਿਕਲੋ, ਐਸੇ ਤਰ੍ਹਾਂ ਆਪਾਂ ਰੌਣਕਾਂ ਲਗਾਈਏ, ਇਸ ਤਰ੍ਹਾਂ ਧੀਆਂ ਮਨਾਈਏ, ਪੰਜਾਬੀ ਸੱਭਿਆਚਾਰ ਨੂੰ ਦੁਬਾਰਾ ਤੋਂ ਜਿਹੜੀਆਂ ਜਿਹੜੀਆਂ ਧੀਆਂ ਤੀਆਂ ਤੇ ਧੀਆਂ ਮਰ ਚੁੱਕੀਆਂ ਨੇ ਉਹਨਾਂ ਨੂੰ ਜਿੰਦਾ ਕਰੋ।
ਠੀਕ ਹੈ।
ਨੂੰ ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਚਾਚੀ ਜੀ ਹੁਣੀ, ਜੋ ਕਿ ਇੰਟਰਨੈਸ਼ਨਲ ਲੈਵਲ ਤੇ ਗਿੱਧਾ ਭੰਗੜੇ ਦਾ ਕੰਮ ਕਰਦੇ ਨੇ, ਰਵੀ ਸੀਮਾ ਜਾਗੋ ਗਰੁੱਪ, ਜਿਨ੍ਹਾਂ ਨੂੰ ਕਿ ਸਾਰੇ ਯੈਲੋ ਕੁੜੀ ਦੇ ਨਾਮ ਨਾਲ ਜਾਣਦੇ ਨੇ, ਸੋ ਉਹਨਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਤੀਆਂ ਦਾ ਜਿਨ੍ਹਾਂ ਜੋ ਕਿ ਮਨਾਇਆ ਹੈ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ ਹੈ। Thank you.
ਅਹ ਧੀਆਂ ਦੇ ਪ੍ਰੋਗਰਾਮ 'ਚ ਧੀਆਂ ਪਹੁੰਚੀਆਂ ਨੇ, ਦੱਸੋ ਅਹ ਕੀ ਕਹਿਣਾ ਚਾਹੁੰਦੇ ਹੋ? ਇੱਕ ਬੋਲੀ ਸੁਣਾ ਸਕਦੇ ਹੋ?
ਹਾਂਜੀ, ਜ਼ਰੂਰ। ਸੌਣ ਮਹੀਨੇ ਪੀਂਘਾਂ ਝੂਟਾ ਹੱਥ ਅੰਬਰਾਂ ਨੂੰ ਲਾਇਆ, ਸੌਣ ਮਹੀਨੇ ਪੀਂਘਾਂ ਝੂਟਾ ਹੱਥ ਅੰਬਰਾਂ ਨੂੰ ਲਾਇਆ, ਸੱਜ ਤਜ ਕੁੜੀਆਂ ਨੇ ਅੱਜ ਤੀਆਂ ਗਿੱਧਾ ਪਾਇਆ, ਸੱਜ ਤਜ ਕੁੜੀਆਂ ਨੇ ਅੱਜ ਤੀਆਂ ਗਿੱਧਾ ਪਾਇਆ।
Thank you so much. ਤੁਹਾਡਾ ਜਿਹੜਾ ਗਰੁੱਪ ਹੈ ਰਵੀ ਸੀਮਾ ਗਰੁੱਪ, ਉਹਦੀ ਰਾਹੀਂ ਤੁਸੀਂ ਪਹਿਲੀ ਵਾਰੀ ਆਪਣੇ ਇਹ ਪ੍ਰੋਗਰਾਮ?
ਇਹ ਮੈਮ ਸਾਡੀ ਛੋਟੀ ਜਿਹੀ ਕੋਸ਼ਿਸ਼ ਆ, ਸਭ ਤੋਂ ਪਹਿਲੀ ਵਾਰ, ਕਿਉਂਕਿ ਮੈਮ ਅਸੀਂ ਸ਼ਹਿਰਾਂ ਦੇ ਵਿੱਚ ਰਹਿੰਦੇ ਹਾਂ, ਸ਼ਹਿਰੀ ਏਰੀਆ ਪੈ ਜਾਂਦਾ, ਇੱਥੇ ਕਿਸੇ ਨੂੰ ਪਤਾ ਨਹੀਂ ਹੈਗਾ ਤੀਆਂ ਕੀ ਹੁੰਦੀਆਂ, ਕਿੱਦਾਂ ਲੱਗਦੀਆਂ, ਕਿਵੇਂ ਲਗਾਈਆਂ ਜਾਂਦੀਆਂ। ਤੇ ਜਿਹੜੀਆਂ ਧੀਆਂ ਸਾਡੀਆਂ ਵੈਸਟਰਨ ਕਲਚਰ ਵੱਲ ਤੁਰੀਆਂ ਹੋਈਆਂ, ਸਾਡੀ ਕੋਸ਼ਿਸ਼ ਆ ਉਹਨਾਂ ਨੂੰ ਕਿ ਪੰਜਾਬੀ ਸੱਭਿਆਚਾਰ ਮੋੜੀਏ, ਮਾਂ ਪਿਓ ਦਾ ਇੱਜ਼ਤ ਕਰਨੀ ਸਿਖਾਈਏ, ਤੀਆਂ ਦੇ ਤਿਉਹਾਰ ਬਾਰੇ ਦੱਸੀਏ, ਤੀਆਂ ਕਿਵੇਂ ਲੱਗਦੀਆਂ, ਕਿਵੇਂ ਲਗਾਈਆਂ ਜਾਂਦੀਆਂ, ਤੀਆਂ 'ਚ ਕੀ ਹੁੰਦਾ, ਜੇ ਤੀਆਂ ਖਤਮ ਹੁੰਦੀਆਂ ਬੱਲੋ ਕੀ ਹੁੰਦੀ ਆ। ਸੋ ਸਾਡੀ ਇਹੀ ਕੋਸ਼ਿਸ਼ ਕਰਕੇ ਮਹੱਲੇ ਵਾਲਿਆਂ ਦੇ ਜ਼ੋਰ ਪਾਉਣ ਦੇ ਬਾਵਜੂਦ, ਉਹਨਾਂ ਦੇ ਕਹਿਣ ਦੇ ਬਾਵਜੂਦ।
ਅੱਗੇ ਤੋਂ ਵੀ ਇਦਾਂ ਦੇ ਉਪਰਾਲੇ?
ਮੈਮ ਇਹ ਹਰ ਸਾਲ ਹੀ ਹੋਊਗਾ, ਇਹ ਸਭ ਤੋਂ ਪਹਿਲੀ ਵਾਰ ਸੀ ਤੇ ਦੋ ਤਿੰਨ ਦਿਨਾਂ 'ਚ ਅਰੇਂਜ ਕੀਤਾ ਸੀ।
ਮਤਲਬ ਵਧੀਆ ਹੁੰਗਾਰਾ ਮਿਲਿਆ।
ਆ ਪ੍ਰਮਾਤਮਾ ਦੀ ਕਿਰਪਾ ਜੇ ਰਿਹਾ, ਵਾਹਿਗੁਰੂ ਦੀ ਕਿਰਪਾ ਰਹੀ ਤਾਂ ਹੋਰ ਵਧੀਆ ਤਰੀਕੇ ਨਾਲ ਕਰਾਂਗੇ। ਤਾਂ ਮਹੱਲੇ ਵਾਲਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਤੇ ਸਾਰੇ ਸ਼ਹਿਰ ਨੂੰ ਪਤਾ ਲੱਗ ਗਿਆ ਜੀ ਅੱਜ ਤੀਆਂ ਹੋਈਆਂ, ਨਾਲ ਦੀਆਂ ਗਲੀਆਂ, ਪੰਜ ਸੱਤ ਗਲੀਆਂ ਚੋਂ ਵੀ ਲੋਕ ਆਏ ਆ। ਸੋ ਅਸੀਂ ਬਹੁਤ ਖੁਸ਼ ਹਾਂ ਜੀ, ਬਹੁਤ ਵਧੀਆ। ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਾਡਾ ਇੱਕ ਬਹੁਤ ਵੱਡਾ ਮੇਲਾ ਆਉਣ ਵਾਲੀ ਪੰਦਰਾਂ ਅਗਸਤ ਨੂੰ ਵੀ ਹੋ ਰਿਹਾ ਵਾ, ਤੀਆਂ ਦਾ ਮੇਲਾ ਸੰਗੋਵਾਲ ਪਿੰਡ 'ਚ ਬਹੁਤ ਵੱਡੇ ਲੈਵਲ ਤੇ ਹੋ ਰਿਹਾ, ਉੱਥੇ ਅਸੀਂ ਪਰਫਾਰਮ ਕਰ ਰਹੇ ਹਾਂ। ਤੇ ਅਸੀਂ ਸਭ ਨੂੰ ਮੈਸੇਜ ਇਹੀ ਦਵਾਂਗੇ, ਸਾਰੇ ਬੱਚਿਆਂ ਨੂੰ, ਸਾਰੀਆਂ ਧੀਆਂ ਨੂੰ, ਸਾਰੀਆਂ ਨੂੰਹਾਂ ਨੂੰ, ਪੁੱਤਾਂ ਨੂੰ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦਾ ਸਾਥ ਦਿਓ, ਭੈਣਾਂ ਭਰਾ ਮਿਲ ਕੇ ਰਹੋ, ਨਾ ਲੜੋ, ਕਿਉਂਕਿ ਜਿੱਥੇ ਭੈਣਾਂ ਭਰਾਵਾਂ ਨੇ ਖੜ ਜਾਣਾ, ਕਿਸੇ ਨੇ ਨਹੀਂ ਖੜਨਾ। ਇਸ ਕਰਕੇ ਭੈਣਾਂ ਭੈਣਾਂ ਪਿਆਰ ਨਾਲ ਰਹਿਣ, ਭਰਾ ਭਰਾਵਾਂ ਨਾਲ ਪਿਆਰ ਨਾਲ ਰਹਿਣ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਮਾਂ ਪਿਓ ਦੀ ਸੇਵਾ ਕਰੋ। ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ। Thank you.
ਇਹ ਸੀ ਸਾਡੀ ਅੱਜ ਦੀ ਰਿਪੋਰਟ। ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਮੈਂ ਰਿਧੀ ਝਾ, ਕੈਮਰਾਮੈਨ ਬੱਲੂ ਦੇ ਨਾਲ।